ਜਾਰਜੀਆ ਦੇ ਵਿੱਚ ਆਇਆ ਬਰਫੀਲਾ ਤੂਫਾਨ ਬਾਰਾ ਲੋਕਾਂ ਦੇ ਲਈ ਕਾਲ ਬਣ ਗਿਆ ਤਪਾਰਤੀ ਰੈਸਟੋਰੈਂਟ ਦੇ ਵਿੱਚ 11 ਭਾਰਤੀ ਨਾਗਰਿਕਾਂ ਸਮੇਤ 12 ਲੋਕਾਂ ਦੀ ਮੌਤ ਹੋ ਗਈ ਹੈ ਮਰਨ ਵਾਲਿਆਂ ਦੇ ਵਿੱਚ ਜੌਰਜੀਆ ਦਾ ਵੀ ਇੱਕ ਨਾਗਰਿਕ ਸ਼ਾਮਲ ਹੈ ਤਦ ਦੱਸਿਆ ਜਾ ਰਿਹਾ ਹੈ ਕਿ ਸਾਰੀਆਂ ਮ੍ਰਿਤਕ ਦਿਹਾਂ ਰੈਸਟੋਰੈਂਟ ਦੇ ਕਮਰੇ ਦੇ ਵਿੱਚੋਂ ਮਿਲੀਆਂ ਨੇ ਜਿੱਥੇ ਕਰਮਚਾਰੀ ਸੌਂਦੇ ਸਨ ਜਾਣਕਾਰੀ ਦੇ ਮੁਤਾਬਕ ਮਰਨ ਵਾਲਿਆਂ ਦੇ ਵਿੱਚ ਰੈਸਟੋਰੈਂਟ ਦੇ ਸਟਾਫ ਮੈਂਬਰ ਸ਼ਾਮਲ ਨੇ ਮ੍ਰਿਤਕਾਂ ਦੇ ਸਰੀਰ ਤੇ ਕੋਈ ਸਾੜ ਦੇ ਨਿਸ਼ਾਨ ਨਹੀਂ ਹੈ ਜਿਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਮੌਤ ਕਿਸੇ ਹਾਦਸੇ ਕਾਰਨ ਹੋਈ ਹੈ ਮੁੱਢਲੀ ਜਾਂਚ ਤੋਂ ਮੌਤ ਦਾ ਕਾਰਨ ਲਾਈਟ ਨਾ ਹੋਣ ਕਾਰਨ ਕਮਰਾ ਬੰਦ ਹੋਣ ਦੇ ਵਿੱਚ ਜਨਰੇਟਰ ਦੀ ਵਰਤੋਂ ਦੱਸ ਜਾਰੀ ਹੈ ਮ੍ਰਿਤਕਾਂ ਦੇ ਵਿੱਚੋਂ ਇੱਕ ਸਮੀਰ ਕੁਮਾਰ ਪੰਜਾਬ ਦੇ ਖੰਨਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਸਮੀਰ 6 ਮਹੀਨੇ ਪਹਿਲਾਂ ਜਾਰਜੀਆ ਗਿਆ ਸੀ ਤੇ ਉੱਥੇ ਇੱਕ ਭਾਰਤੀ ਅਰਬੀ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਸੀ। ਦੱਸਿਆ ਜਾ ਰਿਹਾ ਹੈ ਕਿ 14 ਦਸੰਬਰ ਨੂੰ ਉਸ ਦਾ ਜਨਮ ਦਿਨ ਸੀ ਤੇ ਬੀਤੀ ਰਾਤ ਆਪਣੀ ਮਾਂ ਦੇ ਨਾਲ ਫੋਨ ਤੇ ਗੱਲਬਾਤ ਕਰਕੇ ਉਸ ਹੋ ਗਿਆ ਸੀ। ਜਿਸ ਤੋਂ ਬਾਅਦ ਜਦ ਪਰਿਵਾਰ ਨੇ ਕਈ ਫੋਨ ਕੀਤੇ ਨੇ ਤਾਂ ਸਮੀਰ ਨੇ ਕੋਈ ਜਵਾਬ ਨਹੀਂ ਦਿੱਤਾ। ਇੰਟਰਨੈਟ ਤੋਂ ਰੈਸਟੋਰੈਂਟ ਦਾ ਨੰਬਰ ਲੈ ਕੇ ਮੈਨੇਜਰ ਨਾਲ ਸੰਪਰਕ ਕੀਤਾ ਗਿਆ ਤਾਂ ਦੱਸਿਆ ਗਿਆ ਕਿ ਗੈਸ ਲੀਕ ਹੋਣ ਕਾਰਨ ਸਮੀਰ ਸਮੇਤ ਕਮਰੇ ਦੇ ਵਿੱਚ ਸੁੱਤੇ 12 ਲੋਕਾਂ ਦੀ ਜਾਨ ਚਲੀ ਗਈ ਹੈ। ਉਥੇ ਹੀ ਦੱਸ ਦਈਏ ਕਿ ਇੱਥੇ ਹੁਣ ਪਰਿਵਾਰ ਨੇ ਦੂਤਾਵਾ ਸਰਕਾਰ ਤੇ ਪ੍ਰਸ਼ਾਸਨ ਤੋਂ ਮਦਦ ਦੀ ਮੰਗ ਕੀਤੀ ਹੈ ਤਾਂ ਇੱਥੇ ਦੱਸਿਆ ਗਿਆ ਹੈ ਕਿ ਇੱਕ ਵਿਅਕਤੀ ਗੁਰਦੀਪ ਕੁਮਾਰ ਜਿਸ ਦਾ ਇਹ ਕਹਿਣਾ ਹੈ ਕਿ ਉਸਨੇ ਆਪਣੇ ਭਰਾ ਦੀ ਮ੍ਰਿਤਕ ਦੇ ਭਾਰਤ ਲਿਆਉਣ ਲਈ ਅੰਬੈਸੀ ਫੋਨ ਕੀਤਾ ਪਰ ਉਸ ਨੂੰ ਕੋਈ ਮਦਦ ਨਹੀਂ ਦਿੱਤੀ ਗਈ ਨਾ ਹੀ ਤਸੱਲੀ ਬਖਸ਼ ਜਵਾਬ ਮਿਲਿਆ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦਾ ਕੋਈ ਨੁਮਾਇੰਦਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਉਹਨਾਂ ਦੀ ਮਦਦ ਨਹੀਂ ਕਰ ਰਿਹਾ ਨੂੰ ਮੁਸੀਬਤ ਦੇ ਵਿੱਚ ਨੇ ਤੇ ਨਹੀਂ ਜਾਣਦੇ ਕਿ ਉਹਨਾਂ ਦੇ ਭਰਾ ਦੀ ਮ੍ਰਿਤਕ ਦੇ ਭਾਰਤ ਕੀ ਵੀ ਆਵੇਗੀ ਪਰਿਵਾਰਕ ਮੈਂਬਰਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਦੇ ਭਾਰਤ ਲਿਆਂਦੀ ਜਾਵੇ ਤਾਂ ਜੋ ਅੰਤਮ ਰਸਮਾਂ ਨਿਭਾਈਆਂ ਜਾ ਸਕਣ ਮੇਰਾ ਨਾਮ ਗੁਰਦੀਪ ਕੁਮਾਰ ਹੈ ਜੀ ਜੋਰਜਾ ਕੌਣ ਗਿਆ ਸੀ ਇਹਦਾ ਛੋਟਾ ਬ੍ਰਦਰ ਸਮੀਰ ਕੁਮਾਰ ਜੋਰਜਾ ਗਿਆ ਸੀ ਕੋਈ ਕੀ ਘਟਨਾ ਹੋਈ ਉੱਥੇ ਸਰ ਉੱਥੇ 14 ਦਸੰਬਰ ਦੀ ਰਾਤ ਨੂੰ 14 ਦਸੰਬਰ ਸਾਡੇ ਸਮੀਰ ਕੁਮਾਰ ਦਾ ਬਰਥਡੇ ਸੀ ਸਾਡੀ ਆਖਰੀ ਵਾਰ ਉਹਤੋਂ ਗੱਲ ਹੋਈ ਜੀ ਸਮੀਰ ਕੁਮਾਰ ਨਾਲ ਤੇ ਅਸੀਂ ਰਾਤ ਨੂੰ ਸਮੀਰ 14 ਤਰੀਕ ਚੜੀ ਸੀ ਜਰੂਰ ਦੀ ਨਾ ਰਾਤ ਨੂੰ 12 1 ਵਜੇ ਸੀ ਗੱਲ ਕੀਤੀ ਉਸ ਤੋਂ ਬਾਅਦ ਸਮਾਰਾ ਸਮੀਰ ਸਮਾਰਕ ਹੋ ਗਿਆ ਤੇ ਉਸ ਤੋਂ ਬਾਅਦ ਸਾਡੀ ਉਹਦੇ ਨਾਲ ਸੋ ਗਿਆ ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਉੱਥੇ ਅਸੀਂ ਪੂਰਾ ਦਿਨ ਟਰਾਈ ਕਰੀ ਗਏ ਜੀ ਫੈਮਿਲੀ ਵੀ ਟਰਾਈ ਕਰੀ ਗਏ ਉਹਨਾਂ ਨਾਲ ਕੰਟੈਕਟ ਕਰਨ ਦੀ ਕਿਸੇ ਦਾ ਕੋਈ ਕੰਟੈਕਟ ਨਹੀਂ ਹੋਇਆ ਜੀ ਜਿਹੜਾ ਉਹਦੇ ਨਾਲ ਮੁੰਡੇ ਵੀ ਕੰਮ ਇੱਕ ਅੱਧਾ ਕਰਦਾ ਸੀ ਉਹਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨਾਲ ਕੋਈ ਗੱਲ ਨਹੀਂ ਸਭੋ ਕਿਸੇ ਨੇ ਕੋਈ ਮੈਸੇਜ ਵੀ ਨਹੀਂ ਕਰਿਆ ਜੀ ਉਸ ਤੋਂ ਬਾਅਦ ਜੀ ਅਸੀਂ ਅਗਲੇ ਦਿਨਾਂ ਟੈਨਸ਼ਨ ਦੇ ਵਿੱਚ ਛੋਟੇ ਕਿਉਂਕਿ ਸਾਡੇ ਮੁੰਡੇ ਦਾ ਕੋਈ ਰਿਪਲਾਈ ਨਹੀਂ ਆਇਆ ਸਾਡੇ ਛੋਟੇ ਭਰਾ ਸੁਮੇਰ ਕੁਮਾਰ ਦਾ ਸਾਰੇ ਕਿਉਂਕਿ ਸਾਨੂੰ ਉਸ ਤੋਂ ਬਾਅਦ ਅਸੀਂ ਨਾ ਉਹ ਆਪ ਹੀ ਥੋੜਾ ਐਫਰਟ ਕਰਕੇ ਆਪ ਹੀ ਐਫਰਟ ਕਰਕੇ ਸਾਰਾ ਸੀ ਆਪਣਾ ਆਨਲਾਈਨ ਉਸ ਰਿਜ਼ੋਰਟ ਇੰਡੀਅਨ ਅਰਬੀਕ ਰੈਸਟੋਰੈਂਟ ਗਡੋਰੀ ਦੇ ਵਿੱਚ ਉਹ ਰੈਸਟੋਰੈਂਟ ਸੀ ਜੋਰਜੀਆ ਤਾਂ ਅਸੀਂ ਉੱਥੇ ਉਹਨੇ ਨੰਬਰ ਕੱਢ ਕੇ ਜਤਿੰਦਰ ਸਿੰਘ ਜੀ ਦਾ ਨੰਬਰ ਮਿਲਿਆ ਉੱਥੇ ਉਹ ਉੱਥੇ ਉਹ ਮੈਨੇਜਰ ਟੇਕ ਕੇਅਰ ਹੈ ਜੋ ਵੀ ਹੈ ਉਹਨਾਂ ਨਾਲ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਫਿਰ ਸਾਨੂੰ ਸਾਰੇ ਹਾਦਸੇ ਦੀ ਗੱਲ ਦੱਸੀ 15 ਤੀਸਵੀਂ ਜਵੈਲ ਕਿਸ ਤਰ੍ਹਾਂ ਦੱਸੇ ਕੀ ਹਾਸਾ ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਰਾਤ ਨੂੰ ਕੋਈ ਬਰਫੀਲਾ ਤੂਫਾਨ ਵਗੈਰਾ ਆਇਆ ਤੇ ਉਹਦੇ ਕਰਕੇ ਉਹਨਾਂ ਨੇ ਠੰਡ ਵੀ ਬਹੁਤ ਸੀ ਕਹਿੰਦੇ ਰਾਤ ਨੂੰ ਉਹਨਾਂ ਨੇ ਜਨਰੇਟਰ ਵਾਲਾ ਹੀਟਰ ਚਲਾਇਆ ਤੇ ਉਹਦੇ ਕਰਕੇ ਕੁਝ ਐਸਾ ਕੁਝ ਦੱਸਿਆ ਕਿ ਉਹਦੇ ਨਾਲ ਜਨਰੇਟਰ ਦੇ ਵਿੱਚ ਕੋਈ ਗੈਸ ਵਗੈਰਾ ਬਣੀ ਜਾਂ ਫਿਰ ਹੀਟਰ ਵਗੈਰਾ ਬਣਿਆ ਜਿਹਦੇ ਕਰਕੇ ਮੁੰਡੇ 12 ਦੇ 12 ਰਾਤ ਨੂੰ ਸੁੱਤੇ ਹੀ ਸੁੱਤੇ ਹੀ ਰਹਿ ਗਏ ਜੀ ਜਿਹੜੀ ਸਾਨੂੰ ਉੱਥੋਂ ਖਬਰ ਮਿਲੀ ਹੈ ਦੋਸਤੋ ਬਾਅਦ ਅਸੀਂ ਫਿਰ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਉਹ ਸਾਰਾ ਦਿਨ ਉਹ ਉਹ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਉੱਥੇ ਕਿ ਅਸੀਂ ਉੱਥੇ ਜਾ ਕੇ ਦੱਸਦੇ ਹਾਂ ਵੀ ਪੁਲਿਸ ਇਨਵੈਸਟੀਗੇਸ਼ਨ ਬਾਡੀ ਗਈ ਹੋਈ ਸਾਨੂੰ ਕੋਈ ਨਹੀਂ ਜਾਣਦੇ ਰਿਹਾ ਤੇ ਅਸੀਂ ਉਧਰੋਂ ਕੋਸ਼ਿਸ਼ ਕੀਤੀ ਕਿਸੇ ਹੋਰ ਨੂੰ ਆਸ-ਪਾਸ ਵੀ ਕੁ ਪਤਾ ਖਬਰ-ਖਬਰ ਪਤਾ ਕਰਨ ਨੂੰ ਕੀਤੀ ਆਸ-ਪਾਸ ਰੈਜ਼ੀਡੈਂਟ ਇੱਕ ਦਿਨ ਹੋਲਾ ਉਹ ਕਹਿੰਦੇ ਜੀ ਵੀ ਦੁਰਘਟ ਇਹ ਜਿਹੜੀ ਤੇ ਘਟਨਾ ਸੱਚ ਹੈ ਘਟਨਾ ਸੱਚ ਹੈ ਅਸੀਂ ਆਨਲਾਈਨ ਵਿੱਚੋਂ ਲੱਭ ਨਹੀਂ ਸਨ ਕਿਸੇ ਨੂੰ ਕੁਝ ਨਹੀਂ ਪਤਾ ਜੀ ਇੱਥੇ ਕੋਈ ਨਿਊਜ਼ ਚੈਨਲ ਕਿਤੇ ਵੀ ਨਹੀਂ ਆ ਰਹੀ ਤੇ ਉਸ ਤੋਂ ਬਾਅਦ ਅਸੀਂ ਕੋਈ ਉਧਰ ਯੂਰਪ ਕਿਸੇ ਮੇਰਾ ਫਰੈਂਡ ਪੋਰਟੂਗਲ ਵਗੈਰਾ ਰਹਿੰਦਾ ਸੀ ਉਹਨਾਂ ਨੇ ਪਤਾ ਕਰਵਾਇਆ ਕਿਸੇ ਤੋਂ ਭੇਜ ਕੇ ਵੀ ਹਾਂ ਇਨਸੀਡੈਂਟ ਹੋਇਆ ਤਾਂ ਤੁਹਾਡਾ ਸਮੀਰ ਕੁਮਾਰ ਭਰਾ ਵੀ ਸ਼ਾਇਦ ਉਹਦੇ ਵਿੱਚ ਸ਼ਾਮਿਲ ਹੈ ਤੇ ਹੁਣ ਜਿਹੜੀ ਆ ਕੋਈ ਡੈਡ ਬਡੀ ਲੀ ਐਫਰਟਸ ਕੀਤੇ ਜਾਂ ਕਿਸੇ ਨਾਲ ਸੰਪਰਕ ਕੀਤਾ ਕੋਈ ਤੁਹਾਡੇ ਕੋਲ ਇੱਥੇ ਆਇਆ ਲੋਕਲ ਪ੍ਰਸ਼ਾਸਨ ਜਾਂ ਐਮਪੀ ਵਗੈਰਾ ਹਜੇ ਤੱਕ ਤਾਂ ਸਰ ਹਜੇ ਤੱਕ ਤਾਂ ਅਸੀਂ ਰਾ ਲੱਭ ਰਹੇ ਹਾਂ ਹਲੇ ਤੱਕ ਤਾਂ ਕੁਝ ਰਾ ਨਹੀਂ ਮਿਲ ਰਿਹਾ ਸਰ ਨਾ ਸਰ ਕਿਤੋਂ ਵੀ ਵੀ ਅਸੀਂ ਆਪਣਾ ਪਰਾ ਕੇ ਮੇਲੇ ਕੇ ਇਹ ਛੋਟਾ ਪਰਾ ਕਿਉਂਕਿ ਹਲੇ ਤੱਕ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਵੀ 12 11 ਜਿਹੜੇ ਇੰਡੀਅਨ ਸਿਟੀ ਦਾ ਇੱਕ ਉਧਰ ਦਾ ਜੋਰ ਜੀ ਹੈ ਤਾਂ ਸਿਟੀਜ਼ਨਸੀ ਕਿ ਉਹ ਐਕਸਪਾਇਰ ਹੋ ਗਈ ਨਹੀਂ ਇਦਾਂ ਕੋ ਕਟਣਾ ਹੋ ਗਈ ਹੈ ਤੇ ਹਲੇ ਪਾ ਸ਼ਾਇਦ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਲੈ ਤਾਂ ਤਾਂ ਇਸ ਕਰਕੇ ਨਾ ਸਾਨੂੰ ਕੋਈ ਰਾਹ ਲੱਭ ਰਹੀ ਹੈ ਨਾ ਸਾਨੂੰ ਕੋਈ ਹੱਥ ਫੜਾ ਰਿਹਾ ਮਤਲਬ ਇਹ ਤੋਂ ਪਤਾ ਨਹੀਂ ਲੱਗ ਰਿਹਾ ਅਸੀਂ ਹੁਣ ਐਮਐਸਸੀ ਦੇ ਵਿੱਚ ਕੋਲ ਕੀਤੀ ਐਮਐਸਸੀ ਦੇ ਵਿੱਚ ਅਸੀਂ ਇੱਕ ਸੋਲੂਸ਼ਨ ਵਾਸਤੇ ਕੋਲ ਕੀਤੀ ਵੀ ਸਾਨੂੰ ਕਿਤਾ ਕੀਤਾ ਕੁਝ ਦੱਸੇ ਵੀ ਕੀਤਾ ਜਾ ਪਹਿਲੀ ਗੱਲ ਤਾਂ ਉਹਨਾਂ ਦੀ ਫੋਨ ਨਹੀਂ ਲੱਗਿਆ ਅਸੀਂ ਜਿਹੜੇ ਇਹਨਾਂ ਨੇ ਆਨਲਾਈਨ ਨੰਬਰ ਪਾਇਆ ਹੋਇਆ ਹੁਣ ਜਿਹੜੇ ਆਨਲਾਈਨ ਨੰਬਰ ਹੁੰਦੇ ਹੋ ਇੱਕ ਸੋਲੂਸ਼ਨ ਵਾਸਤੇ ਐਮਰਜੈਂਸੀ ਸੋਲੂਸ਼ਨ ਵਾਸਤੇ ਹੁੰਦੇ ਆ ਵੀ ਜੇ ਉਹ ਕੋਈ ਲਾਈਨ ਨੰਬਰ ਨਾਲ ਲੱਗੇ ਤਾਂ ਫਿਰ ਉਹਦਾ ਉਹ ਨੰਬਰ ਹੋਣ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ ਫਿਰ ਸਾਨੂੰ ਕਿਸੇ ਨੇ ਰਸਤਾ ਪਾਇਆ ਜੀ ਸਾਡੇ ਰਿਸ਼ਤੇਦਾਰ ਨੇ ਉਹਨਾਂ ਨੇ ਸਾਨੂੰ ਮੇਲ ਕਰਵਾਈ ਉਹਨਾਂ ਨੇ ਕਿਹਾ ਵੀ ਮੇਲ ਕਰੋ ਤੁਸੀਂ ਸਾਰਾ ਕੁਝ ਲਿਖ ਕੇ ਡਾਕੂਮੈਂਟ ਪਾ ਕੇ ਅਸੀਂ ਮੇਲ ਉਹਨਾਂ ਨੂੰ ਕਰੀ ਫਿਰ ਉਹਨਾਂ ਦਾ ਕੁਝ ਮੇਲ ਤੋਂ ਕੁਝ ਘੰਟੇ ਬਾਅਦ ਉਹਨਾਂ ਦਾ ਰਿਪਲਾਈ ਆਇਆ ਜੀ ਫੋਨ ਤੇ ਮੈਨੂੰ ਉਹਨਾਂ ਦਾ ਐਮਐਸਸੀ ਦਾ ਫੋਨ ਆਇਆ ਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਜੇ ਜਾਣਾ ਚਾਹੁੰਦੇ ਉੱਥੇ ਜਾ ਸਕਦੇ ਹੋ ਮੈਂ ਕਿਹਾ ਮੈਡਮ ਮੈਂ ਚੱਲ ਕੇ ਜਾਊਂਗਾ ਤੁਸੀਂ ਦੱਸੋ ਮੇਰੇ ਪਰ ਮੈਨੂੰ ਪਤਾ ਕਿਵੇਂ ਲੱਗੋ ਕੌਣ ਕਿਵੇਂ ਆ ਉੱਥੇ ਤਾਂ ਜੰਗ ਵੀ ਛੜੀ ਹੋਈ ਹੈ ਮੈਂ ਮੈਂ ਤਾਂ ਮੇਰੇ ਬਾਪ ਦੇ ਮੈਂ ਕਿਹਾ ਦੋ ਮੁੰਡੇ ਸੀ ਇੱਕ ਤਾਂ ਵਿਚਾਰ ਚੱਲਾ ਗਿਆ ਉਹ ਕਿ ਮੇਰੇ ਰਿਸਕ ਲੈ ਲੈਣਗੇ ਮੈਨੂੰ ਜਾਣਦਾ ਬਲੱਡ ਤੁਸੀਂ ਉਹ ਕਹਿੰਦੇ ਬਲੱਡ ਰਿਲੇਸ਼ਨ ਵਾਲੇ ਜਾ ਸਕਦੇ ਉਸ ਤੋਂ ਬਾਅਦ ਮੈਂ ਕਿਹਾ ਮੈਡਮ ਸਾਨੂੰ ਸਾਡਾ ਮੁੰਡੇ ਦੀ ਬੋਡੀ ਵਗੈਰਾ ਚਾਹੀਦੀ ਹੈ ਤੁਸੀਂ ਉਹ ਕਹਿੰਦੇ ਅਸੀਂ ਸਾਨੂੰ ਕੁਝ ਟਾਈਮ ਦੇਓ ਤੇ ਅਸੀਂ ਉਸ ਤੋਂ ਬਾਅਦ ਅਸੀਂ ਕਰਕੇ ਦੇ ਦਿਆਂ ਸੀ ਸੋਲੂਸ਼ਨ ਤੁਹਾਡਾ ਨਾ ਉੱਥੇ ਗੱਲ ਕਰਕੇ ਆ ਬੈ ਮੈਂ ਕਹਿੰਦੀ ਮੈਂ ਬੈਸੀ ਨਾਲ ਗੱਲ ਕਰ ਲੈਂਦੀ ਉਧਰ ਬੈਸੀ ਨਾਲ ਗੱਲ ਕੀਤੀ ਕਰਨ ਤੋਂ ਬਾਅਦ ਉਹ ਉਹਨਾਂ ਨੇ ਕਿਹਾ ਜੀ ਤੁਸੀਂ ਜਿਹੜੇ ਮੁੰਡੇ ਨਾਲ ਅਸੀਂ ਪਹਿਲਾਂ ਗੱਲ ਕਰ ਰਹੇ ਸੀ ਸਾਨੂੰ ਉਹੀ ਟੈਨਸ਼ਨ ਚ ਪਾਤਾ ਤੁਸੀਂ ਉਹਦੇ ਨਾਲ ਹੀ ਗੱਲ ਕਰੋ ਜਿਹੜਾ ਸਾਨੂੰ ਰਸਤੇ ਨਹੀਂ ਦੇ ਰਿਹਾ ਜੀ एमपी ਜਾਂ ਕਿਸੇ ਹੋਰ ਨਮਾਇंदे ਨਾਲ ਜਾਂ ਤੁ ਆਪਣੇ ਕੈਬਨਿਟ ਮੰਤਰੀ ਵੀ ਨੇ ਕਿਸੇ ਨਾਲ ਕੋਈ ਗੱਲਬਾਤ ਹੋਈ ਸੀ ਹਜੇ ਤੱਕ ਸਾਰੇ ਮੇਰੇ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਹਜੇ ਤੱਕ ਕੀ ਮੰਗ ਕੀ ਕਰਦੇ ਹੋ ਨਮਾਇੰਦਿਆਂ ਤੋਂ ਆਪਾਂ ਚੁਣ ਕੇ ਭੇਜ ਦਿਆਂ ਕਿਉਂਕਿ ਸਰ ਸਾਡੀ ਇਹੀ ਮੰਗ ਹੈ ਸਾਰੇ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਨੂੰ ਸਭ ਨੂੰ ਸਾਡੇ ਵੱਲ ਸਾਡੇ ਸਾਡੇ ਪਰਿਵਾਰ ਵੱਲੋਂ ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਮੇਰੇ ਭਰਾ ਦੀ ਡੈੱਡ ਬੋਡੀ ਮੇਰੇ ਸਾਡੇ ਘਰੇ ਲਿਆ ਦਿੱਤੀ ਜਾਵੇ ਆਪਣਾ ਪ੍ਰਾਧਿਆ ਕਰੋ ਜੀ ਜਰੂਰੀ ਹੈ ਜੀ ਸਰ ਕੁਛ ਗਮਿਨੇ ਹੋਏ ਸਿਰ ਉਹਦੀ 26 ਸਾਲ ਸਰ ਹੁਣ 26 ਸਾਲ ਦਾ ਅਸੀਂ ਪਰਸੋ ਹੀ ਉਹਦਾ ਬਰਥਡੇ ਸੀ ਸਰ ਮੈਰਿਡ ਦੀ ਅਨਮੈਰਿਡ ਅਨਮੈਰਿਡ ਸੀ ਸਰ ਉਹ ਆਪਣੇ ਉਰੇ ਜੋਬ ਵਗੈਰਾ ਦੇ ਮਿੱਲੀ ਤਾਂ ਗਏ ਸੀ ਉਹ ਹਾਂਜੀ ਸਰ ਉਹਦਾ ਉਹ ਕੈਰੀਅਰ ਸੈਟ ਉਹ ਸੋਚ ਰਿਆ ਸੀ ਕਿ ਉੱਥੇ ਕਰ ਲੂੰਗਾ ਕੈਰੀਅਰ ਵਗੈਰਾ ਸੈਟ ਨਾ ਉਸ ਤੋਂ ਬਾਅਦ ਉਹ ਗਿਆ ਸੀ ਉੱਥੇ ਭੇਜਣ ਲਈ ਕੋਈ ਕਿਸੇ ਤਰ੍ਹਾਂ ਦਾ ਕਰਜ਼ਾ ਤਾਂ ਨਹੀਂ ਲਿਆ ਸੀ ਨਹੀਂ ਸਰ ਤੇ ਹੁਣ ਸੈਂਟਰਲ ਗਵਰਨਮੈਂਟ ਨੂੰ ਕੀ ਅਪੀਲ ਕਰੋਗੇ ਕਿ ਜਲਦੀ ਤੋਂ ਜਲਦੀ ਡੈੱਡ ਬੋਡੀ ਆ ਸਕੇ ਸਾਡੀ ਸਾਡੀਆਂ ਸਾਰਾ ਫੈਮਿਲੀ ਵੱਲੋਂ ਸਾਡੇ ਇੱਥੇ ਫੈਮਿਲੀ ਦਾ ਬਹੁਤ ਬੁਰਾ ਹਾਲ ਹੈ ਸਾਡੀ ਤਾਂ ਇਹੀ ਬੇਨਤੀ ਹੈ ਕਿ ਸਾਡੀ ਸਾਡਾ ਸਮੀਰ ਕੁਮਾਰ ਸਾਡੇ ਘਰੇ ਪਹੁੰਚੇ ਜਾਵੇ ਕੋਈ ਸਾਡੀ ਸੁਣੇ ਸਾਡੀ ਇਹੀ ਬੇਨਤੀ ਹੈ ਸਾਡੀ ਕੁcusson ਨੂੰ ਕੁਝ ਨਹੀਂ ਪਤਾ ਲੱਗ ਰਿਹਾ ਕੋਈ ਸੁਣਵਾਈ ਨਹੀਂ ਹੋ ਰਹੀ ਮੇਰਾ ਰਾਜਕਮਾਰ ਮੈਂ ਉਹਨਾਂ ਦਾ ਚਾਚਾ ਲੱਗਦਾ ਹੁਣ ਜਿਹੜੀ ਘਟਨਾ ਤੋਂ ਬਾਅਦ ਕੋਈ ਤੁਹਾਡੇ ਕੋ ਆਇਆ ਕੋਈ ਪੁੱਛਣ ਵਾਸਤੇ ਵੀ ਅੱਗੇ ਡੈੱਡ ਬੋਡੀ ਲਿਆਉਣ ਲਈ ਕੀ ਫਿਕਰ ਆਵਾ ਕੋਈ ਨੰਦਾ ਜਾਂ ਕੋਈ ਅਫੀਸਰ ਆ ਤੁਹਾਡੇ ਕੋਲ ਨਹੀਂ ਫਿਰ ਹਲੇ ਤੱਕ ਕੋਈ ਨਹੀਂ ਆਇਆ ਮੰਗ ਕੀ ਕਰਦੇ ਸਰਕਾਰ ਮੰਗ ਇਹੀ ਕਰਦੇ ਆ ਜੀ ਆ ਪੰਜਾਬ ਸਰਕਾਰ ਜਿਹੜੀ ਆਵਾਵਾਂ ਦੀ ਕੁਆਲਿਟੀ ਹੈ ਜਾਂ ਜੋ ਹਿੰਦੁਸਤਾਨ ਗਵਰਨਮੈਂਟ ਹੈ ਜਾਂ ਦਿੱਲੀ ਦੇ ਸੀਐਮ ਸਾਹਿਬ ਨੇ ਜਿਹੜੇ ਕੇਜਰੀਵਾਲ ल्याਣਗੇ ਜਿਹੜੇ ਜਾਂ ਸਾਡੇ ਨਮਨ ਦੇ ਜਿਹੜੇ ਆਪਣੇ ਸੌਂ ਸਾਹਿਬ ਨੇ ਉਹਨਾਂ ਦੀ ਡੈਡ ਬੋਡੀ ਜਾਂ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਸਾ ਅਸੀਂ ਆਪਣੇ ਰੀਤੀ ਰਿਵਾਜ ਨਾਲ ਇਹਦਾ ਸਨਸਕਾਰ ਕਰ ਸਕੀਏ ਬਾਕੀ ਉੱਥੇ ਜਿਹੜੀ ਘਟਨਾ ਹੋਈ ਆ ਉੱਥੋਂ ਤੁਹਾਨੂੰ ਕਿਸ ਨੇ ਆ ਫੋਨ ਕਰਕੇ ਦੱਸਿਆ ਜਾਂ ਤੁਸੀਂ ਐਫਰਟ ਕੀਤੇ ਨੇ ਨਹੀਂ ਅਸੀਂ ਐਫਰਟ ਕੀਤਾ